ਭਾਜੀ ਹਾਜੀ ਭਾਜੀ ਦੱਸੋ ਜੀ ਹਾਜੀ ਨਮਸਕਾਰ ਸਾਰ ਜੀ ਨਮਸਕਾਰ ਕੀ ਹਾਲ ਚਾਲ ਨੇ ਜੀ ਬਾਜੀ ਆ ਤੁਹਾਡੇ ਲਈ ਡੱਬਾ ਮੈਂ ਕਿਹਾ ਮੂਠਾ ਕਰਾਧੀ ਏ ਡੱਬਾ ਮੈਂ ਤੁਹਾਨੂੰ ਭਾਜੀ ਪਹਿਚਾਣਿਆ ਨਹੀਂ ਮੈਂ ਭਾਜੀ ਨਵੇਂ ਸ਼ਹਿਰ ਤੋਂ ਨਵੇਂ ਸ਼ਹਿਰ ਤੋਂ ਨਹੀਂ ਭਾਜੀ ਸੌਰੀ ਮੈਂ ਤੁਹਾਨੂੰ ਪਹਿਚਾਣਿਆ ਨਹੀਂ ਜੀ ਭਾਈ ਮੈਂ ਇੱਥੇ ਆਂਦਾ ਜਾਂਦਾ ਰਿਆਂ ਮੈਂ ਸਾਰੇ ਨੂੰ ਬਾਗਾ ਵੇ ਇੱਥੇ ਆ ਸਾਹਮਣੇ ਜੀ ਨਰ ਨਹੀਂ ਰੰਦਾ ਕਿੱਥੇ ਸਾਹਮਣੇ ਆਹੋ ਇੱਥੇ ਤਾਂ ਕੋਈ ਜੀ ਨਰ ਨਹੀਂ ਰੰਦਾ ਤੇ ਮੈਂ ਵੀ ਉਹੀ ਕਹਿਣ ਦਾ ਵੀ ਨਹੀਂ ਦਿੰਦਾ ਭਾਈ ਮੈਂ ਬਾਗਾ ਵਾ ਤੁਹਾਡਾ ਬੈਠ ਕੇ ਗੱਲ ਕਰਦੇ ਮੜ ਗਈ ਭਾਈ ਮੈਂ ਤੁਹਾਨੂੰ ਪਛਾਣਿਆ ਨਹੀਂ ਤੇ ਮੈਂ ਤੁਹਾਨੂੰ ਐਵੇਂ ਅੰਦਰ ਕਰ ਰਹਾ ਭਾਜੀ ਇੱਥੇ ਲੋਕੀ ਕਹਿਣਗੇ ਪਤਾ ਨਹੀਂ ਕੀ ਚੱਕਰ ਪੈ ਗਿਆ ਪਤਾ ਨਹੀਂ ਅਗਲੇ ਨੇ ਕਹਿੰਦਾ ਤੁਸੀਂ ਕਿਸੇ ਦੇ ਪੈਸੇ ਦੇਣੇ ਮੈਂ ਕੋ ਡਾਕੂ ਲੱਗਣ ਦਾ ਤੁਹਾਨੂੰ ਸ਼ਰੀਫ ਹੁੰਦਾ ਮੈਂ ਮੇਰੇ ਬੰਦੇ ਤੇ ਤੁਸੀਂ ਸ਼ਰੀਫ ਹੀ ਲੱਗਣ ਦੇ ਹੋ ਪਰ ਐਦਾਂ ਫਿਰ ਚੰਗਾ ਥੋੜੀ ਲੱਗਦਾ ਕਿ ਹੁਣ ਮੈਂ ਤਾਂ ਜਾਣਦਾ ਵੀ ਨਹੀਂ ਤੇ ਤੁਸੀਂ ਕੋਈ ਅੰਦਰ ਜਾ ਕੇ ਬੈ ਗੱਲ ਕਰ ਭਾਜੀ ਕਿਹੜੀ ਗੱਲ ਹੈ ਬੰਦਾ ਬੰਦੇ ਦਾ ਡਰ ਹੁੰਦਾ ਬੈ ਕੇ ਗੱਲ ਨਹੀਂ ਨਹੀਂ ਅੰਦਰ ਅੰਦਰ ਕਿੱਥੇ ਯਾਰ ਉਹ ਯਾਰ ਇੱਕ ਮਿੰਟ ਮੇਰੀ ਗੱਲ ਤਾਂ ਸੁਣ ਤੂੰ ਭਾਜੀ ਬੈ ਕੇ ਗੱਲ ਕਰ ਉਹ ਹੋ ਯਾਰ ਤੂੰ ਹਾਂ ਯਾਰ ਕਮਾਲ ਦੀ ਗੱਲ ਹੈ ਯਾਰ ਤੂੰ ਸਿੱਧਾ ਹੀ ਸਿੱਧਾ ਹੀ ਅੰਦਰ ਹੈ ਆਇਆ ਕਿਹੜੇ ਕਮਰੇ ਵਿੱਚ ਬੈਣਾ? ਉਹ ਯਾਰ ਕੀ ਆ ਮੈਨ ਲੱਗਦਾ ਏਸੀ ਵਾਲਾ ਕਮਰਾ ਹੋ ਆ। ਲੈ ਲੈ। ਨਾ ਤੂੰ ਸੁਧਰੰਗ ਨਹੀਂ ਜਾਂਦੇ। ਗੱਲ ਤਾਂ ਸੋਹਣੀ ਯਾਰ ਮੈਂ ਨਹੀਂ ਤੈਨੂੰ ਜਾਣਦਾ। ਉਹ ਭਾਈ ਸਾਹਿਬ ਉਹ ਯਾਰ ਮੇਰੀ ਗੱਲ ਸੁਣ। ਉਹ ਯਾਰ ਤੂੰ ਲੈ ਯਾਰ ਕਮਾਲ ਦਾ ਬੰਦਾ ਤੂੰ ਯਾਰ ਤੂੰ ਹੈ। ਆ ਦੇਖੋ ਏਸੀ ਲੱਗਾ ਹੈ। ਹੋਰ ਬੱਚੀ ਕੀ ਯਾਰ? ਏਸੀ ਏਸੀ ਲੱਗਾ ਲੋਆਇਆ ਤੇ ਲੱਗਾ ਐਵੇਂ ਥੋੜੀ ਲੱਗ ਗਿਆ। ਪਰ ਹੁਣ ਗੱਲ ਸੁਣ ਲੋ। ਇੱਥੇ ਦੇਖੋ ਸਭ ਉਹਨਾਂ ਬੈ ਕੇ ਗੱਲ ਕਰਦੇ। ਪਹਿਲੋ ਤਾਂ ਆਹ ਫੜੋ। ਮੁबारकਾ ਹੋ ਗਿਆ। ਨਿੰ ਮबारकਾਂ ਤਾਂ ਹੋ ਗਈਆਂ ਪਰ ਕਾਦੀਆਂ ਹੋ ਗਈਆਂ ਪਤੀਜਾ ਤੁਹਾਡਾ ਪਲੱਸ 2 ਚੋਂ ਪਾਸ ਹੋ ਗਿਆ ਮੇਰਾ ਭਤੀਜਾ ਹਾਂਜੀ ਮੇਰਾ ਭਤੀਜਾ ਕਿਹੜਾ ਭਤੀਜਾ ਮੇਰਾ ਮੇਰਾ ਮੁੰਡਾ ਯਾਰ ਅੱਛਾ ਤੁਹਾਡਾ ਮੁੰਡਾ ਮੇਰਾ ਭਤੀਜਾ ਹੋ ਗਿਆ ਅੱਛਾ ਭਤੀਜਾ ਲਗਾੜਾ ਤੁਹਾਡਾ ਉਹ ਭਰਾ ਮੈਂ ਤੈਨੂੰ ਜਾਣਦਾ ਨਹੀਂ ਪਹਿਚਾਣਦਾ ਨਹੀਂ ਕੌਣ ਐ ਤੂੰ ਕਿੱਥੋਂ ਆਇਆ ਹੈ ਨਾ ਦੱਸਦਾ ਭਾਈ ਤੁਹਾਨੂੰ ਮੈਂ ਦੱਸਦਾ ਭਤੀਜਾ ਤੁਹਾਡਾ ਹੋ ਗਿਆ ਪਾਸ ਤੇ ਹੁਣ ਪਲੱਸ 2 ਤੋਂ ਬਾਅਦ ਸਾਰੇ ਨਿਆਣੇ ਆਉਂ ਭਾਈ ਤੁਸੀਂ ਸੁਣੋ ਸਾਰੇ ਨਿਆਰੇ ਉਹਨੇ ਜਿੱਦ ਫੜ ਲਈ ਕੈਨੇਡਾ ਜਾਣਾ ਕੈਨੇਡਾ ਜਾ। ਅੱਛਾ ਤੇ ਭੇਜੋ ਫਿਰ ਉਹਨੂੰ ਕੈਨੇਡਾ। ਉਹੀ ਬਸ ਉਸੇ ਕਰਕੇ ਆਇਆ ਨਾ ਭਾਜੀ ਤੁਹਾਡੇ ਕੋਲ। ਇੱਕ ਨਿੱਕੀ ਜਿਹੀ 바ਸ ਤੁਹਾਡੀ ਸੇਵਾ ਲੈਣੀ ਹੈ। ਮੇਰੀ ਸੇਵਾ। ਛੋਟਾ ਜਿਹਾ ਕੰਮ ਤੁਹਾਡੇ ਨਾਲ। ਹਾਂਜੀ ਦੱਸੋ। ਉੱਥੇ ਜਾਂਦਾ ਮੈਂ ਮਾਰਕੀਟ 'ਚ ਪਤਾ ਕੀਤਾ ਭਾਜੀ। ਅੱਛਾ ਜੀ। ਰੁਪਈਆ ਲੱਗਦਾ 25 ਲੱਖ। 25 ਲੱਖ? ਹਾਂਜੀ। ਤੇ ਉਹ 25 ਲੱਖ ਦਾ ਇੰਦਿਆਂ ਭਾਜੀ ਤੁਸੀਂ ਕਰਨਾ। ਅਸੀਂ ਕਰਦੇ। ਉਹ ਸਾਡਾ ਦਿਮਾਗ ਖਰਾਬੇ 25 ਲੱਖ ਰੁਪਏ ਦਾ ਇੰਤਜ਼ਾਮ ਤੈਨੂੰ ਕਰਕੇ ਦਿਆਂਗੇ ਹੈ ਭਾਜੀ ਗੱਲ ਇਹਦਾ ਤੁਸੀਂ ਤਾਂ ਐਵੇਂ ਹੀ ਹਾਈਪਰ ਹੋਈ ਜਾਂਦੇ ਗੱਲ ਤੇ ਸੁਣੋ ਦੇਖੋ ਨਿਆਣਾ ਚਲੇ ਗਿਆ ਬਾਹਰ ਅੱਛਾ ਉਸੇ ਹੀ ਆ ਕੇ ਉਹਨੇ ਹੋਇਆ ਸੈੱਟ ਅੱਛਾ ਤੇ ਬੋ ਜੀ 25 ਲੱਖ ਰੁਪਏ ਤੁਹਾਨੂੰ ਐਵੇਂ ਭੁੱਲ ਜਾਣਾ ਪਰ ਉਹ ਭਾਜੀ ਕੀ ਕਹਿੰਦੇ ਮੱਠਿਆ ਦੀ ਦੱਬ ਲੈ ਕੇ ਹਾਂਜੀ ਹਾਂਜੀ ਮੱਠਿਆ 25 ਲੱਖ ਅਹੀ ਮਨ ਅਹੀ ਤੈਨੂੰ 25 ਲੱਖ ਦਾ ਇੰਤਜ਼ਾਮ ਕਰਕੇ ਦਈਏ ਭਾਜੀ ਦੇਖੋ ਬੰਦਾ ਬੰਦੇ ਦੇ ਕੰਮ ਹੁੰਦਾ ਹੈ। ਅੱਛਾ ਅੱਜ ਤੁਸੀਂ 25 ਲੱਖ ਮੈਨੂੰ ਦੇ ਦਿੱਤਾ। ਠੀਕ ਹੈ। ਕੱਲ ਨੂੰ ਭਾਜੀ ਤੁਹਾਨੂੰ 100 150 ਰੁਪਏ ਦੀ ਲੋੜ ਪਈ ਮੈਂ ਨਹੀਂ ਦਊਂਗਾ। ਬੱਲੇ ਤੇਰੇ। ਉਹ ਬੱਲੇ ਉਹ ਬੜੇ ਚਲਾਕ ਬੰਦਿਆ ਹੈ। ਅਸੀਂ ਤੈਨੂੰ ਦਈਏ 25 ਲੱਖ ਤੇ ਤੂੰ ਦੇਵੇਂ ਸਾਨੂੰ 150। ਉਹ ਚੱਲ ਭਰਾਵਾਰ। ਗੱਲ ਸਮਝੋ ਦੇਖੋ। ਨਿਆਣੇ ਨਹੀਂ ਚਲ ਜਣਾ ਕੈਨੇਡਾ। ਅੱਛਾ 3 ਸਾਲਾਂ ਬਾਅਦ ਹੋ ਜਾਣਾ ਨਾ ਪੀਆਰ। ਅੱਛਾ ਫੇਰ ਪੀਆਰ ਹੋਣ ਤੋਂ ਬਾਅਦ ਉਹਨੇ ਮੇਰੀ ਤੇ ਤੁਹਾਡੀ ਭਾਬੀ ਦੀ ਲਵਾ ਦੇਣੀ ਉਸੇ ਪੀਆਰ ਅੱਛਾ ਅਸੀਂ ਸਾਰੇ ਟੱਬਰ ਨੇ ਉਸੇ ਚੱਲ ਜਾਣਾ ਅੱਛਾ ਸੈੱਟ ਹੋ ਜਾਣਾ ਵਾਹ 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 ਤੇ ਬਹੁਤ ਮੋਜਾਂ ਤੇ ਤੁਹਾਡੀਆਂ ਨੇ ਮੋਜਾਂ ਹੋ ਗਈਆਂ ਤੇ ਸਾਨੂੰ ਵੀ ਫਾਇਦਾ ਹੋਇਆ ਤੁਹਾਡਾ ਖਾ ਦਾ ਮੈਂ ਤੁਹਾਨੂੰ ਦੱਸਦਾ ਹਾਂਜੀ ਜਦੋਂ ਅਸੀਂ ਸਾਰਿਆਂ ਨੇ ਉਸੇ ਚਲੇ ਗਏ ਅੱਛਾ ਅਸੀਂ ਪੀਆਰ ਹੋ ਗਏ ਹਾਂ ਉਹਨੀਆਂ ਨੇ ਉਸੇ ਕਿੰਨੇ ਕਮਾਉਂਦੇ 3-4000 ਡਾਲਰ ਕਮਾਉਂਦੇ ਮਹੀਨੇ ਦਾ ਅੱਛਾ ਤੇ ਉਹਦਾ ਬੰਦਾ ਕੀ ਕੁਝ ਬਣੀ ਉੱਥੇ ਜਿਹੜਾ ਮਕਾਨ ਲੈਣਾ ਨਾ ਅੱਛਾ ਭਾਜੀ ਗੱਲ ਇਹਦਾ ਵੀ ਉੱਥੋਂ ਹੁਣ ਜਿਹੜਾ ਮਕਾਨ ਲੈਣਾ ਸੌਖਾ ਨਹੀਂ ਅੱਛਾ ਜੀ ਤੇ ਤੁਸੀਂ ਭਾਜੀ ਜਦੋਂ ਅਸੀਂ ਉੱਥੇ ਚਲੇ ਗਏ ਨਾ ਹਾਂ ਤੇ ਉੱਥੇ ਜਾ ਕੇ ਸੈੱਟ ਹੋ ਗਏ ਤੇ ਤੁਸੀਂ ਇੱਕ 40 45 ਲੱਖ ਰੁਪਏ ਦਾ ਹੋਰ ਜਿਹਾ ਮੇ ਕਰਕੇ ਰੱਖਣਾ ਹੈ 40 45 ਲੱਖ ਰੁਪਏ ਹੋਰ ਇੰਤਿਆਮ ਕਰਨਾ ਉਹ ਭਰਾਵਾ ਤੇਰਾ ਦਿਮਾਗ ਠੀਕ ਹੈ ਉਹ ਤੂੰ ਮੈਨੂੰ ਹਾਰਟ ਟੱਕ ਰਾਣਾ ਈ ਓਏ ਉਹ ਪਹਿਲੇ 25 ਲੱਖ ਹੁਣ 40 45 ਲੱਖ ਹੈ ਭਾਜੀ ਮਕਾਨ ਵੀ ਲੈਣਾ ਕਿ ਨਹੀਂ ਬੱਚੇ ਨੇ ਤੇ ਮਕਾਨ ਲੈਣਾ ਤੇ ਮੈਂ ਲੈ ਕੇ ਦੇਣਾ ਤੈਨੂੰ ਉਹ ਭਰਾ ਮੈਂ ਤੈਨੂੰ ਕਾਹਦਾ 45 ਲੱਖ ਦਿਆਂ ਕਦੋਂ ਦਾ ਮੈਂ ਮੈਂ ਤੈਨੂੰ ਜਾਣਦਾ ਹੀ ਨਹੀਂ ਹੈ ਭਾਈ ਤੁਸੀਂ ਮੇਨਾ ਵਾਦਾ ਨਹੀਂ ਸੀ ਕੀਤਾ ਕਿਹੜਾ ਵਾਦਾ ਤਦੋਂ ਕਦੋਂ ਕੀਤਾ ਸੀ ਵਾਦਾ ਮੈਂ ਪਿਛਲੇ ਜਨਮ ਦੀ ਗੱਲ ਹੈ ਪਿਛਲੇ ਜਨਮ ਤੁਸੀਂ ਮੈਨੂੰ ਵਾਦਾ ਕੀਤਾ ਵੀ ਮੈਂ ਬੰਦ ਪੈਸੇ ਖਰਚੂਗਾ ਤੁਹਾਡੇ ਸਾਰੇ ਮੁੰਡੇ ਤੇ ਪੈਸੇ ਕਰਦਾ ਵਾਦਾ اچھا ਪਿਛਲੇ ਜਨਮ ਦਾ ਵਾਦਾ ਕੀਤਾ ਸੀ ਤੇ ਉਹ ਤੂੰ ਲੈਣ ਆਇਆ ਓ ਬੱਲੇ ਓ ਤੇਰੇ ਹੈ ਭਾਈ ਫੋਨ ਆ ਗਿਆ ਹੈਲੋ ਹਾਂ ਮੈਨੇ ਮੈਂ ਠੀਕ ਆ ਉਹ ਪੇਮੈਂਟ ਲੈਣੀ ਸੀ ਯਾਰ ਬੰਦੇ ਕੋਲ ਉਹ ਕਿਹੜੀ ਪੇਮੈਂਟ ਆ ਕੋਈ ਪੇਮੈਂਟ ਨਹੀਂ ਐਵੇਂ ਆ ਬਾਹਰ ਚੱਲ ਤੂੰ 25 ਆ ਉਹ 25 ਪੁੱਛੀ ਕੋਈ ਨਹੀਂ ਆਹ ਉੱਠ ਕੇ ਬਾਹਰ ਚੱਲ ਤੂੰ ਮੈਂ ਕਹਿਣ ਡਿਆ ਉਹ ਨਹੀਂ ਇੱਕ ਮੁੰਡਾ ਉਹਨਾਂ ਦਾ ਐਵੇਂ ਹੀ ਤਸਾ ਜਾ ਇੱਕ ਵਿਚਾਰਾ ਬੜਾ ਸ਼ਰੀਫ ਹੋਣ ਤੇ ਉਹ ਭਰਾ ਮੇਰੀ ਗੱਲ ਸੁਣ ਕੋਈ 25 ਪੁੱਛੀ ਨਹੀਂ ਬਾਹਰ ਚੱਲ ਹੀ ਨਹੀਂ ਤੈਨੂੰ ਜਾਣ ਤੇ ਐਵੇਂ ਤੂੰ ਲੱਗਾ ਆ ਉਹ ਤੇ ਉਹ ਕਹਿੰਦੇ ਮੁੰਡੇ ਨੂੰ ਭੇਜ ਦਿਓ ਕਹਿੰਦੇ ਬਾਅਦ ਚੋਂ ਮਕਾਨ ਦਾ ਵੀ 40 ਲੱਖ ਰੁਪਏ ਤੋਂ ਦੇ ਦੇਾਂਗੇ ਉਹ ਜਾ ਭਰਾਵਾ ਬੱਬ ਕਦੀ ਮਕਾਨ ਦਾ 40 ਲੱਖ ਤੇ ਕਦੀ 25 ਲੱਖ ਉਹ ਤੂੰ ਬਾਹਰ ਚੱਲ ਉੱਠ ਕੇ ਘਰ ਆਥੋ ਉਹ ਮੇਰੇ ਬੜੇ ਦਿਲਦਾਰ ਬੰਦੇ ਯਾਰ ਉਹ ਤਾਂ ਮੈਨੂੰ ਉੱਠਣ ਨਹੀਂ ਦੇਣ ਦੇ ਕਰ ਤੂੰ ਭਰਾਵਾ ਬਾਹਰ ਚੱਲ ਦਿਲਦਾਰ ਬਾਹਰ ਉੱਠਦਾ ਬਾਹਰ ਮੈਂ ਨਹੀਂ ਤੈਨੂੰ ਜਾਣਦਾ ਚੁੰਨਦਾ ਆ ਮੈਂ ਕਰਦਾ ਗੱਲ ਠੀਕ ਹੈ ਓਕੇ ਲੋ ਪਾਜੀ ਪੈਸੇ ਤਿਆਰ ਆ ਆ ਪੈਸੇ ਤਿਆਰ ਏ ਮੁੰਡੇ ਗਿਣਣ ਦੇ ਗਿਣਦੇ ਪੈਣ ਤੈਨੂੰ ਗਿਣ ਕੇ ਤਿੰਨੇ ਪੈ ਪਾਜੀ ਲੈ ਦੱਸੋ ਤੁਹਾਡੇ ਤੇ ਕੋਈ ਬੇਤਵਾਰੀ ਏ ਤੁਸੀਂ ਬਿਨਾਂ ਗਿਣੇ ਦੇ ਦਿਓ ਕੋਈ ਗੱਲ ਨਹੀਂ ਉਹ ਤੂੰ ਭਰਾ ਬਾਹਰ ਚੱਲ ਹੱਥੋਂ ਤੈਨੂੰ ਮੈਂ ਕਹਿੰਦੇ ਤੈਨੂੰ ਮੈਂ ਪੈਸੇ ਦਿਆਂ ਗਿਣ ਕੇ ਬਾਹਰ ਚੱਲ ਨਾ ਬਾਹਰ ਚੱਲ ਹੈਂ ਬਾਹਰ ਦਸ ਵੇ ਨਹੀਂ ਆਉਂਗਾ ਬਾਹਰ ਚੱਲ ਭਰਾ ਬਾਹਰ ਉਹ ਆ ਗਿਆ ਤੈਨੂੰ ਮੈਂ ਦਿਆਂ 25 ਲੱਖ ਦਿਆਂ ਤੈਨੂੰ ਮੈਂ ਆਹੋ ਕਦੀ 45 ਲੱਖ ਤੇ ਕਦੀ ਬਾਹਰ ਚੱਲੋ ਭਰਾ ਬਾਹਰ ਚੱਲ ਗੱਲੋਂ ਲੈ ਕੇ ਦੇ ਅੱਛਾ ਭਾਜੀ ਫੇ ਤੁਸੀਂ ਪੇਮੈਂਟ ਗਿਣ ਕੇ ਰੱਖਿਓ ਤੇ ਮੈਂ ਆਇਆ ਉਹ ਤੂੰ ਜਾ ਜਾ ਭਰਾ ਉਮਰ ਜਿੰਦ ਕੇ ਰੱਖਿਆਵੇਂ ਕਿ ਆ ਗਿਆ ਮੂੰਹ ਤੇ ਹਾਸਾ ਕਿ ਚਾਚਾ